ਅਸਮਾਨੀ ਚੜ੍ਹਨ ਲਈ ਗੁੱਡੀਆਂ ਤਿਆਰ ਨੇ, ਰੰਗ ਬਿਰੰਗੇ ਪਤੰਗਾਂ ਤੇ ਖਿਡੌਣਿਆਂ ਨਾਲ ਬਾਜ਼ਾਰ ਗੁਲਜ਼ਾਰ ਨੇ। ਇਹ ਰੌਣਕਾਂ ਨੇ ਸਾਲ ਦੇ ਪਹਿਲੇ ਤਿਉਹਾਰ Lohri ਦੀਆਂ। ਸੰਘਰਸ਼ੀ ਰੰਗ ਚ ਰੰਗੇ ਇਹ ਪਤੰਗ ਕਿਸਾਨ ਸੰਘਰਸ਼ ਦੀ ਬਾਤ ਪਾ ਰਹੇ ਨੇ। ਗੁਰਦਾਸਪੁਰ, ਬਟਾਲਾ ਜਾਂ ਫਿਰ ਲੁਧਿਆਣਾ, ਪੰਜਾਬ ਦੇ ਹਰ ਸ਼ਹਿਰ 'ਚ ਇਹੀ ਆਲਮ ਹੈ। ਦੁਕਾਨਾਂ ਤੇ ਟੰਗੇ ਪਤੰਗਾਂ ਤੇ ਕਿਸਾਨ ਏਕਤਾ ਜ਼ਿੰਦਾਬਾਦ, ਅਸੀਂ ਜਿੱਤਾਂਗੇ ਜ਼ਰੂਰ ਵਰਗੇ ਨਾਅਰੇ ਲਿਖੇ ਨੇ। ਹਮਾਇਤ ਹੈ ਅੰਦੋਲਨਕਾਰੀ ਕਿਸਾਨਾਂ ਨੂੰ, ਜੋ ਤਿਉਹਾਰਾਂ ਦੇ ਦਿਨ 'ਚ ਵੀ ਪੰਜਾਬ ਤੋਂ ਮੀਲਾਂ ਦੂਰ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਨੇ। ਇਸੇ ਲਈ ਇਸ ਵਾਰ ਦੀ Lohri ਪੰਜਾਬ ਵਾਸੀਆਂ ਨੇ ਕਿਸਾਨਾਂ ਦੇ ਨਾਮ ਕੀਤੀ ਹੈ।
ਪੂਰੀ ਸਪੋਰਟ ਚ ਉਹਨਾਂ ਦੇ, ਤਾਂ ਕਰਕੇ ਕਿਸਾਨ ਏਕਤਾ ਵਾਲੀਆਂ ਪਤੰਗਾਂ ਚੜਾਉਣੀਆਂ ਬਸ।
ਮੈਂ ਇਹਨਾਂ ਨੂੰ ਉੱਦਾਂ ਕਿਹਾ ਵੀ ਮੇਰੇ ਵਾਸਤੇ ਰੱਖਿਓ, ਪਰ ਉਹ ਵਿਕ ਗਈਆਂ ਹੁਣ।
ਮਤਲਬ ਤੁਹਾਡੀ ਡਿਮਾਂਡ ਆਏ ਕਿ ਤੁਸੀਂ ਸਪੈਸ਼ਲੀ ਲੈਣ ਆਏ ਹੋ?
ਹਾਂਜੀ, ਗੁਰਦਾਸਪੁਰੋਂ ਆਇਆ ਮੈਂ ਲੈਣ ਇੱਥੇ। ਹਾਂਜੀ, ਇਸ ਕਰਕੇ ਉਹ ਚਲੋ ਹੈ ਨਹੀਂ ਹੁਣ, ਚਲੋ ਕੋਈ ਗੱਲ ਨਹੀਂ, ਬਾਕੀ ਲੈ ਲਏ ਉੱਦਾਂ।
ਨਰਿੰਦਰ ਮੋਦੀ ਦੀ ਫੋਟੋਆਂ ਵਾਲੀਆਂ ਵੀ ਗੁੱਡੀਆਂ ਬਹੁਤ ਆ ਬਾਜ਼ਾਰ 'ਚ ਤੇ।
ਉਹ ਅਸੀਂ ਕੀ ਕਰਨੀਆਂ ਜੀ, ਸਾਡੇ ਬਾਰੇ ਨਹੀਂ ਜੇ ਉਹ ਸੋਚਦਾ ਤੇ ਅਸੀਂ ਉਹਦੀਆਂ ਗੁੱਡੀਆਂ ਲੈ ਕੇ ਕੀ ਕਰਨੀਆਂ ਜੀ। ਅਸੀਂ ਨਹੀਂ ਉਹਦੀਆਂ ਗੁੱਡੀਆਂ ਗੱਡੀਆਂ। ਗੁਰਦਾਸਪੁਰ ਤੋਂ ਉਚੇਚਾ ਲੈਣ ਆਇਆ, ਦੱਸਿਆ ਕਿਸੇ ਨੇ ਵੀ ਇੱਥੇ ਮਿਲਦੇ ਉੱਦਾਂ ਵਾਲੇ। ਲੈਣ ਆਏ ਪਿੰਡੋਂ ਹੀ ਮੁੰਡੇ ਆਉਣਾ ਸੀ ਹੋਰ ਲੈਣ, ਪਰ ਚਲੋ ਨਹੀਂ ਮਿਲੇ, ਕੋਈ ਗੱਲ ਨਹੀਂ।
ਡਿਮਾਂਡ ਇਹ ਗੁੱਡਿਆਂ ਦੀ ਬਹੁਤ ਜ਼ਿਆਦਾ ਹੈ। ਇਹਦੇ ਗੁੱਡੇ ਮੈਂ ਪੰਜ ਸੌ ਗੁੱਡਾ ਤਿਆਰ ਕਰਾਇਆ ਸੀ, ਧੜਾ ਧੜ ਵਿਕ ਗਿਆ ਜੀ। ਅਤੇ ਹੋਰ ਵੀ ਮੇਰਾ ਸਟੋਕ ਤਿਆਰ ਹੋ ਰਿਹਾ ਹੈ ਗੁੱਡੇ ਦਾ, ਕਿਉਂਕਿ ਆਹ ਗੁੱਡੇ ਜਿਹੜੇ ਕਸਟਮਰ ਨੇ ਬਹੁਤ ਪਸੰਦ ਕਰਦੇ ਪਏ ਨੇ, ਕਿਉਂਕਿ ਜੋ ਵੀ ਮੋਦੀ ਜੀ ਨੇ ਕਾਨੂੰਨ ਲਿਆਂਦੇ ਨੇ ਕਿਸਾਨ ਦੇ ਕਿਸਾਨਾਂ ਦੇ ਖਿਲਾਫ ਨੇ ਉਹ ਕਾਨੂੰਨ, ਜੋ ਮਤਲਬ ਕਿ ਵਾਪਸ ਨਹੀਂ ਲੈ ਰਹੇ। ਇਹਦੇ ਮ ਇਹਨੂੰ ਦੇਖਦਾ ਹੋਇਆ ਅਸੀਂ ਆਹ ਮਤਲਬ ਕਿ ਗੁੱਡੇ ਤਿਆਰ ਕਰਾਏ ਨੇ, ਜਿਸ ਨੂੰ ਲੋਕ ਬਹੁਤ ਪਸੰਦ ਕਰ ਰਹੇ ਨੇ। ਇੱਕ 'ਤੇ ਲਿਖਿਆ ਜੀ ਕਿਸਾਨ ਏਕਤਾ ਜਿੰਦਾਬਾਦ, ਅਤੇ ਆਹ ਦੇਖੋ ਦੂਜੀ ਕਾਈਟ 'ਤੇ ਲਿਖਿਆ ਦਾ ਜੀ ਇਹ ਅਸੀਂ ਜਿੱਤਾਂਗੇ ਜ਼ਰੂਰ।
ਸਭ ਤੋਂ ਜ਼ਿਆਦਾ ਮੰਗ ਜਿਹੜੀ ਆ ਹਲੇ ਗੁੱਡੀ ਦੀ ਆ ਕਿ ਨਹੀਂ ਕਿਸਾਨ ਦੀ ਆ। ਜਿਹੜਾ ਦਿੱਲੀ ਮੋਰਚਾ ਲੱਗਾ, ਉਹਦੇ ਬਾਰੇ ਇੰਨੀ ਕੁ ਗੁੱਡੀ ਵਿਕ ਰਹੀ ਆ ਕਿ ਜਿਹਦਾ ਅਸੀਂ ਬਿਆਨ ਨਹੀਂ ਕਰ ਸਕਦੇ। ਅਸੀਂ ਮੋਦੀ ਸਾਹਿਬ ਨੂੰ ਇੱਕ ਅਰਜ਼ ਕਰਾਂਗੇ ਕਿ ਸਾਡੇ ਪੰਜਾਬ ਦਾ ਭਲਾ ਕਰੋ, ਪੰਜਾਬ ਦੀ ਖੂਬਸੂਰਤੀ ਵਾਸਤੇ ਜ- ਸਾਡੇ ਸਿੱਖ ਕਿਸਾਨ ਭਰਾਵਾਂ ਦਾ ਇੱਕ ਇਹਨਾਂ ਦੀ ਮੰਗ ਕੋਈ ਬੜੀ ਵੱਡੀ ਮੰਗ ਨਹੀਂ ਹੈਗੀ, ਕੋਈ ਤਿੰਨ ਕਾਨੂੰਨ ਬੜੇ ਵੱਡੇ ਨਹੀਂ ਹੈਗੇ, ਵਾਪਸ ਕਰ ਲਓ।
ਕਿਸਾਨ ਏਕਤਾ ਦੇ ਜਿਹੜੇ ਪਤੰਗ ਬਹੁਤ ਸ਼ੌਂਕ ਨਾਲ ਮੰਗ ਰਹੇ ਆ ਔਰ ਬੜੀ ਉਹਨਾਂ ਦੀ ਡਿਮਾਂਡ ਹੈ। ਇਸ ਕਾਰਨ ਅਸੀਂ ਉਹੀਓ ਪਤੰਗ ਵੇਚਣ ਔਰ ਰੱਖਣ ਦੀ ਪੂਰੀ ਕੋਸ਼ਿਸ਼ ਹੈ, ਜਿਸ ਦੀ ਡਿਮਾਂਡ ਬਹੁਤ ਜ਼ਿਆਦਾ, ਲੇਕਿਨ ਅਸੀਂ ਪੂਰੀ ਨਹੀਂ ਹੋ ਪਾ ਰਹੀ। ਲੇਕਿਨ ਅਸੀਂ ਕਿਸਾਨ ਭਾਈਆਂ ਦੇ ਨਾਲ ਆ ਔਰ ਅਸੀਂ ਉਹਨਾਂ ਦੀ ਹੀ ਪਤੰਗਾਂ ਦੀ ਖਰੀਦਦਾਰੀ ਕਰਨੀ ਚਾਹੁੰਦੇ ਹਾਂ।
यहाँ पर वैसे तो हर वैरायटी में पतंग बिक रहा है और अच्छी और लोगों की चॉइस है, लेकिन कुछ ऐसी वैरायटी आई हैं जो स्पेशली किसान के ऊपर बनी है और हर बच्चे की, हर बड़े की और बूढ़े की यही डिमांड है कि हमें किसान के ऊपर अगर आपने कोई वैरायटी तैयार करवाई है तो हमें तैयार करवा कर दीजिए और हमें वो बहुत अच्छी लग रही है। वो हमने अपने अपने किसान भाइयों के लिए उसके ऊपर एक स्पेशल भेंट देनी है कि हमारे किसान भाई इतनी दूर बैठे हैं, उनको हम कोऑपरेट कर सकें, उनको हौसला अफजाई दे सकें और उनको ये बता सकें कि आप ये मत सोचो कि हम सब भाई आपके साथ हैं और आपको कोऑपरेट करने के लिए ही Lohri का पर्व त्योहार जो है मना रहे हैं।
ਪਤੰਗ ਹੀ ਨਹੀਂ, ਖਿਡੌਣਿਆਂ ਤੇ ਵੀ ਖੇਤੀ ਦਾ ਅਸਰ ਹੈ। ਟਰੈਕਟਰ, ਟਰਾਲੀਆਂ ਤੇ ਖੇਤੀ ਸੰਦ ਵਾਲੇ ਖਿਡੌਣੇ ਖੂਬ ਵਿਕ ਰਹੇ ਨੇ। ਦੋ ਹਜ਼ਾਰ ਇੱਕੀ ਦੀ Lohri ਧੀਆਂ ਵਾਲੀ ਨਹੀਂ, ਸਗੋਂ ਕਿਸਾਨਾਂ ਵਾਲੀ ਹੈ।
ਅਸੀਂ ਹਰ ਸਾਲ ਜਿਹੜੀ Lohri ਆ ਧੀਆਂ ਦੇ ਨਾਮ ਤੇ ਪਾ ਰਹੇ ਹਾਂ, ਪਰ ਇਸ ਵਾਰ ਅਸੀਂ ਜਿਹੜੀ Lohri ਆ ਸੰਕੇਤਕ ਤੌਰ ਤੇ ਕਿਸਾਨਾਂ ਦੇ ਨਾਲ ਮਨਾ ਰਹੇ ਹਾਂ, ਕਿਸਾਨਾਂ ਦੇ ਹੱਕ ਵਿੱਚ ਮਨਾ ਰਹੇ ਹਾਂ, ਕਿਉਂਕਿ ਮੋਦੀ ਸਰਕਾਰ ਨੇ ਜਿਹੜੇ ਜੋ ਕਾਨੂੰਨ ਬਣਾਏ ਨੇ, ਤਿੰਨੇ ਕਾਲੇ ਕਾਨੂੰਨ ਸਾਡੇ ਸਾਡੇ ਜਿਹੜੇ ਲੋਕਾਂ ਦੇ ਖਿਲਾਫ ਨੇ। ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਵੀ ਜਾਗਰੂਕ ਕਰ ਰਹੇ ਹਾਂ। ਅਸੀਂ ਆਪਣੇ ਜੋ ਵੀ ਖਿਡੌਣੇ ਲੈ ਰਹੇ ਹਾਂ, ਉਹ ਸਾਰੇ ਖਿਡੌਣੇ ਆ ਜਿਹੜੇ ਅਸੀਂ ਟਰੈਕਟਰ ਲੈ ਰਹੇ ਹਾਂ ਸੰਕੇਤਕ ਤੌਰ ਤੇ। ਟਰੈਕਟਰ ਦੇ ਵਿੱਚ ਅਸੀਂ ਕਿਸਾਨਾਂ ਦੇ ਨਾਲ ਹਮੇਸ਼ਾ ਹਰ ਟਾਈਮ ਖੜੇ ਹਾਂ।
ਧੀਆਂ ਤੇ ਲੜਕੀਆਂ ਦੀਆਂ ਮਨਾਈਆਂ ਜਾਂਦੀਆਂ ਹਨ, ਲੇਕਿਨ ਇਸ ਵਾਰ ਆਪਾਂ ਕਿਸਾਨਾਂ ਦੇ ਹੱਕ ਵਿੱਚ Lohri ਮਨਾਉਣੀ ਹੈ ਔਰ ਤਾਂ ਜੋ ਜਿੰਨੇ ਵੀ ਗਿਫਟ ਵਗੈਰਾ ਹੈਗੇ ਕਿਸਾਨਾਂ ਦੇ ਅਕੋਰਡਿੰਗ ਹੀ ਦੇਣੇ ਹਨ ਔਰ ਕਿਸਾਨਾਂ ਵਾਸਤੇ ਆਪਾਂ ਮਨੋਕਾਮਨਾ ਪੂਰੀਆਂ ਕਰਨੀਆਂ ਤਾਂ ਜੋ ਇਹ ਜਿੱਤ- ਜਲਦ ਤੋਂ ਜਲਦ ਜਿੱਤ ਕੇ ਵਾਪਸ ਆ ਸਕਣ ਆਪਣੇ ਘਰਾਂ ਨੂੰ। ਜੈ ਜਵਾਨ, ਜੈ ਕਿਸਾਨ।
ਮੇਰੇ ਸਾਲੇ ਦੇ ਮੁੰਡੇ ਦੀ Lohri ਹੈ ਜੀ ਤੇ ਉੱਥੇ ਜਾਣਾ ਜੀ, ਪਰ ਅਸੀਂ ਉੱਥੇ ਇਸ ਵਾਰ ਕੋਈ ਗਿਫਟ ਹੋਰ ਨਹੀਂ ਲੈ ਕੇ ਜਾਵਾਂਗੇ, ਸਿਰਫ ਟਰੈਕਟਰ ਲੈ ਕੇ ਜਾਵਾਂਗੇ ਜਾਂ ਖੇਤੀ ਨਾਲ ਕੋਈ ਜੁੜਦਾ ਹੋਰ ਸੰਦ ਲੈ ਕੇ ਜਾਵਾਂਗੇ, ਕਿਉਂਕਿ ਅਸੀਂ ਕਿਸਾਨਾਂ ਦੇ ਨਾਲ ਆ। ਇਸ ਵਾਰ ਅਸੀਂ ਕਿਸਾਨਾਂ ਦੀ Lohri ਮਨਾਵਾਂਗੇ ਤੇ ਸਾਰ ਜੈ ਜਵਾਨ ਜੈ ਕਿਸਾਨ, ਹਮੇਸ਼ਾ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਹੀ ਖੜਾਂਗੇ ਜੀ।
ਕਿ ਇਸ ਵਾਰ ਟਰੈਕਟਰ ਦੀ ਡਿਮਾਂਡਸ ਬਹੁਤ ਜ਼ਿਆਦਾ ਹੈ। ਹਰ ਬੱਚਾ ਟਰੈਕਟਰ ਦੀ ਡਿਮਾਂਡ ਕਰ ਰਿਹਾ ਅਤੇ ਅਸੀਂ ਬਾਕੀ ਟੁਆਇਜ਼ ਨਾਲੋਂ ਟਰੈਕਟਰ ਬਹੁਤ ਜ਼ਿਆਦਾ ਸੇਲ ਹੋ ਰਿਹਾ। ਅੰਦੋਲਨ ਕਰਕੇ ਟਰੈਕਟਰ ਦੀ ਡਿਮਾਂਡ ਵੱਧ ਗਈ ਹੈ ਕਾਫੀ ਅਤੇ ਟਰਾਲੀ ਵੀ ਦੀ ਡਿਮਾਂਡ ਵੀ ਵਧੀ ਹੈ।
ਅੰਦੋਲਨ ਚੱਲਦਾ ਪਿਆ ਹੈ, ਇਹ ਸਾਰੀ ਦੁਨੀਆ ਵਾਸਤੇ ਹੀ ਚੱਲਦਾ ਪਿਆ ਹੈਗਾ, ਕਿਉਂਕਿ ਕਿਸਾਨ ਜਿਹੜੇ ਆਪਣੇ ਹੱਕ ਵਾਸਤੇ ਨਹੀਂ, ਸਾਰਿਆਂ ਦੇ ਹੱਕ ਵਾਸਤੇ ਕਰਦੇ ਪਏ। ਅਸੀਂ ਖੁਦ ਕਿਸਾਨਾਂ ਦੇ ਨਾਲ ਹੀ ਹੈਗੇ ਆ। ਅਸੀਂ ਇਸ ਵਾਰ ਬੱਚਿਆਂ ਦੀ ਜਿਹੜੀ Lohri ਹੈਗੀ ਆ, ਉਹ ਅਸੀਂ ਮਠਿਆਈਆਂ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਨਹੀਂ ਮਨਾਉਣੀ ਚਾਹੁੰਦੇ। ਅਸੀਂ ਇਸ ਵਾਰ ਆਪਣੇ ਬੱਚਿਆਂ ਨੂੰ ਟਰੈਕਟਰ ਲੈ ਕੇ ਦੇਣਾ ਚਾਹੁੰਦੇ, ਕਿਉਂਕਿ ਅਸੀਂ ਖੁਦ ਕਿਸਾਨਾਂ ਦੇ ਨਾਲ ਹੈਗੇ ਆ।
ਉਣੰਜਾ ਦਿਨ ਤੋਂ ਕਿਸਾਨ ਦਿੱਲੀ ਦੀ ਜੂਹ ਤੇ ਡਟੇ ਹੋਏ ਨੇ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ। ਵੱਡੀ ਗਿਣਤੀ 'ਚ ਕਿਸਾਨ ਦਿੱਲੀ ਦੀ ਹਦੂਦ 'ਚ ਬੈਠੇ ਨੇ, ਘਰਾਂ ਤੋਂ ਦੂਰ, ਪਰਿਵਾਰਾਂ ਤੋਂ ਵੱਖ, ਠੰਡ ਦੇ ਮਹੀਨੇ 'ਚ। ਪਰ ਇੱਧਰ ਪੰਜਾਬ ਦਾ ਹਰ ਵਰਗ ਗਰਮਜੋਸ਼ੀ ਨਾਲ ਕਿਸਾਨਾਂ ਦੇ ਹੱਕ 'ਚ ਨਿੱਤਰਿਆ। ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਕਿਸਾਨਾਂ ਲਈ ਮੂੰਗਫਲੀਆਂ, ਰਿਉੜੀਆਂ ਭੇਜੀਆਂ ਗਈਆਂ। ਪਤੰਗਾਂ ਤੋਂ ਲੈ ਕੇ ਤੋਹਫਿਆਂ ਤੱਕ ਹਰ ਪਾਸੇ ਕਿਸਾਨਾਂ ਦਾ ਹੀ ਜ਼ਿਕਰ ਹੈ।